ਉਹੀ ਬੈਂਚ ਹੈ, ਸਭ ਤੋਂ ਪਿੱਛੇ ਬੈਠਦੇ ਸੀ ਸਿੱਧੂ ਮੂਸੇਵਾਲਾ ਔਰ ਇਸੇ ਬੈਂਚ ਤੇ ਬੈਠ ਕੇ ਆਪਣੀ ਉਹਨਾਂ ਨੇ ਪੜ੍ਹਾਈ ਕੀਤੀ, ਜਿੱਥੇ ਸਿੱਧੂ ਮੂਸੇਵਾਲਾ ਦੀਆਂ ਤਸਵੀਰਾਂ ਪੈਨ ਦੇ ਨਾਲ ਬਣਾਈਆਂ ਹੋਈਆਂ ਵਿਦਿਆਰਥੀਆਂ ਨੇ। ਜਿਹੜੇ ਨਵੇਂ ਵਿਦਿਆਰਥੀ ਨੇ, ਉਹ ਇਸ ਕਲਾਸਰੂਮ ਦੇ ਵਿੱਚ ਜਦੋਂ ਵੀ ਆਉਂਦੇ ਨੇ ਤਾਂ ਯਾਦ ਜ਼ਰੂਰ ਕਰਦੇ ਨੇ ਸਿੱਧੂ ਮੂਸੇਵਾਲਾ ਨੂੰ। ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਸਾਡੇ ਵਿੱਚ ਨਹੀਂ, ਇਹ ਵਿਦਿਆਰਥੀ ਸਾਰੇ ਨਵੇਂ ਨੇ। ਮੈਂ ਬੈਂਚਾਂ ਤੇ ਦੇਖਿਆ ਕਿ ਬੈਂਚਾਂ ਦੇ ਉੱਤੇ ਤਸਵੀਰਾਂ ਬਣਾਈਆਂ ਹੋਈਆਂ ਨੇ।
ਸਕੂਲ ਟਾਈਮ ਤੋਂ ਹੀ ਸਿੰਗਿੰਗ ਦਾ ਸ਼ੌਂਕ ਰੱਖਦਾ ਸੀ। ਦੋ ਹਜ਼ਾਰ ਬਾਰਾਂ ਨੂੰ ਐਡਮਿਸ਼ਨ ਲਈ ਉਹਨੇ ਤੇ ਥਰਡ ਈਅਰ 'ਚ ਮੈਂ ਇੱਥੇ ਇਹੀ ਸਬਜੈਕਟ ਪੜ੍ਹਾਇਆ ਜਿਹੜਾ ਇਹਨਾਂ ਨੂੰ ਪੜ੍ਹਾ ਰਿਹਾ ਪਾਵਰ ਸਿਸਟਮ ਵਨ।
ਜਦੋਂ ਕਲਾਸਰੂਮ ਦੇ ਵਿੱਚ ਆਉਂਦਾ ਸੀ, ਤੁਸੀਂ ਅਕਸਰ ਦੇਖਦੇ ਹੋਣੇ ਹੋ, ਕਿਵੇਂ ਦਾ ਸੁਭਾਅ ਸੀ?
ਜਦੋਂ ਵੀ ਮੈਨੂੰ ਬਾਹਰ ਵੀ ਮਿਲਦਾ ਸੀ, ਪੈਰੀ ਹੱਥ ਜ਼ਰੂਰ ਲਾਉਂਦਾ ਸੀ। ਕਿਸੇ ਸਬਜੈਕਟ 'ਚ ਉਹਦੀ ਰੀਪੇਅਰ ਨਹੀਂ ਆਈ ਅਜੇ ਤੱਕ। ਟੋਟਲ ਉਹਦੇ ਅਠਾਸੀ ਪੁਆਇੰਟ ਅੱਠ ਪਰਸੈਂਟ ਮਾਰਕਸ ਆਏ ਓਵਰਆਲ।
ਇਸ ਕਲਾਸ ਦੇ ਵਿੱਚ ਵੀ ਉਹਨਾਂ ਨਾਲ ਕਈ ਯਾਦਾਂ ਜੁੜੀਆਂ ਨੇ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਮਹਿਸੂਸ ਕਰ ਰਿਹਾ ਕਿ ਮੈਂ ਅੱਜ ਉਹਨਾਂ ਦੇ ਜਦੋਂ ਬੈਂਚ 'ਤੇ ਬਹਿੰਦੇ ਹੁੰਦੇ ਸੀਗੇ, ਮੈਂ ਅੱਜ ਉਸ ਬੈਂਚ 'ਤੇ ਬੈਠਾ ਹਾਂ।
ਤੁਸੀਂ ਉਸੇ ਕਲਾਸਰੂਮ ਦੇ ਵਿੱਚ ਬੈਠੇ ਹੋ, ਹਨਾ, ਔਰ ਪ੍ਰੋਫੈਸਰ ਉਹੀ ਨੇ ਜਿਨ੍ਹਾਂ ਨੇ ਸਿੱਧੂ ਮੂਸੇਵਾਲਾ ਨੂੰ ਪੜ੍ਹਾਇਆ, ਕਿਵੇਂ ਦੇਖਦੇ ਹੋ?
ਕਿ ਲਿਖਤ ਤਾਂ ਬਹੁਤ ਵਧੀਆ ਸੀ ਉਹਨਾਂ ਦੀ ਜੀ, ਤਾਂ ਹੀ ਪੂਰੇ ਵਰਲਡ 'ਚ ਉਹਨਾਂ ਦਾ ਚੱਲ ਰਿਹਾ ਆ ਨਾਮ, ਹਜੇ ਤੱਕ ਚੱਲ ਰਿਹਾ।
ਉਹਨੇ ਮੈਨੂੰ ਮੈਰਿਜ 'ਤੇ ਵੀ ਆਪਣੇ ਇਨਵਾਈਟ ਕੀਤਾ ਸੀ ਕਿ ਮੈਂ ਜਲਦੀ ਮੈਰਿਜ ਕਰਾ ਰਿਹਾ ਤੇ ਜ਼ਰੂਰ ਤੁਸੀਂ ਆਉਣਾ। ਹੁਣ ਬੜਾ ਦੁੱਖ ਹੋ ਰਿਹਾ, ਪੂਰਾ ਨਹੀਂ ਹੋ ਸਕਦਾ ਸੁਪਨਾ।
ਮਰਹੂਮ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੇ ਨਾਲ ਕਈ ਯਾਦਾਂ ਜੁੜੀਆਂ ਨੇ ਲੁਧਿਆਣਾ ਦੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੀਆਂ, ਕਿਉਂਕਿ ਇੱਥੋਂ ਹੀ ਉਹਨਾਂ ਨੇ ਆਪਣੀ ਡਿਗਰੀ ਹਾਸਲ ਕੀਤੀ। ਅਸੀਂ ਉਸ ਕਲਾਸਰੂਮ ਦੇ ਵਿੱਚ ਆ ਜਿਹੜੇ ਕਲਾਸਰੂਮ ਦੇ ਵਿੱਚ ਸਿੱਧੂ ਮੂਸੇਵਾਲਾ ਨੇ ਬੈਠ ਕੇ ਪੜ੍ਹਾਈ ਕੀਤੀ। ਸਾਡੇ ਨਾਲ ਉਹ ਪ੍ਰੋਫੈਸਰ ਵੀ ਮੌਜੂਦ ਹੈ। ਪਰ ਜਿਹੜੀਆਂ ਤਸਵੀਰਾਂ ਤੁਸੀਂ ਇਸ ਕਲਾਸਰੂਮ ਦੇ ਵਿੱਚ ਦੇਖ ਰਹੇ ਹੋ, ਚਾਹੇ ਹੁਣ ਇਹ ਬੱਚੇ ਨਵੇਂ ਨੇ, ਪਰ ਇਸ ਤੋਂ ਪਹਿਲੇ ਜਿਹੜੇ ਬੱਚੇ ਪੜ੍ਹ ਕੇ ਗਏ ਨੇ ਸਿੱਧੂ ਮੂਸੇਵਾਲਾ ਦੇ ਨਾਲ, ਉਹ ਚਾਹੇ ਇਸ ਕਲਾਸਰੂਮ ਦੇ ਵਿੱਚ ਨਹੀਂ ਮੌਜੂਦ, ਪਰ ਇਸ ਕਲਾਸਰੂਮ ਦੀਆਂ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਉਸ ਬੈਂਚ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਜਿਹੜੇ ਬੈਂਚ ਤੇ ਸਿੱਧੂ ਮੂਸੇਵਾਲਾ ਨੇ ਬੈਠ ਕੇ ਇੱਥੇ ਪੜ੍ਹਾਈ ਕੀਤੀ। ਔਰ ਅਸੀਂ ਵਿਦਿਆਰਥੀਆਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਕਿਹੋ ਜਿਹਾ ਮਹਿਸੂਸ ਕਰਦੇ ਨੇ ਕਿ ਜਿਸ ਕਾਲਜ ਦੇ ਵਿੱਚ ਉਹ ਪੜ੍ਹ ਰਹੇ ਨੇ, ਉਸ ਕਾਲਜ ਦੇ ਵਿੱਚ ਮਸ਼ਹੂਰ ਪੰਜਾਬੀ ਸਿੰਗਰ ਮਰਹੂਮ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਨੇ ਇੱਥੋਂ ਪੜ੍ਹਾਈ ਕੀਤੀ। ਤੁਸੀਂ ਉਸ ਬੈਂਚ ਤੇ ਹੀ ਬੈਠੇ ਹੋ। ਪਹਿਲੇ ਮੈਂ ਤੁਹਾਨੂੰ ਦੱਸਦਾ ਕਿ ਇਹ ਉਹੀ ਬੈਂਚ ਹੈ, ਸਭ ਤੋਂ ਪਿੱਛੇ ਬੈਠਦੇ ਸੀ ਸਿੱਧੂ ਮੂਸੇਵਾਲਾ ਔਰ ਇਸੇ ਬੈਂਚ ਤੇ ਬੈਠ ਕੇ ਉਹ ਆਪਣੀ ਉਹਨਾਂ ਨੇ ਪੜ੍ਹਾਈ ਕੀਤੀ। ਔਰ ਤੁਸੀਂ ਕਿਹੋ ਜਿਹਾ ਮਹਿਸੂਸ ਕਰ ਰਹੇ ਹੋ? ਤੁਸੀਂ ਅੱਜ ਉਸ ਬੈਂਚ ਤੇ ਬੈਠੇ ਹੋ ਔਰ ਇਸ ਬੈਂਚ ਤੇ ਬੈਠ ਕੇ ਸਿੱਧੂ ਮੂਸੇਵਾਲਾ ਨੇ ਦੋ ਹਜ਼ਾਰ ਬਾਰਾਂ, ਤੇਰਾਂ, ਚੌਦਾਂ ਅਲੱਗ-ਅਲੱਗ ਚਾਹੇ ਕਲਾਸਾਂ ਦੇ ਵਿੱਚ ਉਹ ਗਏ, ਉਸ ਕਲਾਸਾਂ ਦੇ ਵਿੱਚ ਉਹਨਾਂ ਨੇ ਬੈਠ ਕੇ ਪੜ੍ਹਾਈ ਕੀਤੀ, ਪਰ ਇਸ ਕਲਾਸ ਦੇ ਵਿੱਚ ਵੀ ਉਹਨਾਂ ਨਾਲ ਕਈ ਯਾਦਾਂ ਜੁੜੀਆਂ ਨੇ। ਕਿਵੇਂ ਦੇਖਦੇ ਹੋ?
ਮੈਂ ਜੀ ਬਹੁਤ ਵਧੀਆ ਮਹਿਸੂਸ ਕਰ ਰਿਹਾ ਕਿ ਮੈਂ ਅੱਜ ਉਹਨਾਂ ਦੇ ਜਦੋਂ ਬੈਂਚ 'ਤੇ ਬਹਿੰਦੇ ਹੁੰਦੇ ਸੀਗੇ, ਮੈਂ ਅੱਜ ਉਸ ਬੈਂਚ 'ਤੇ ਬੈਠਾ ਹਾਂ ਅਤੇ ਉਹਨਾਂ ਨੇ ਆਪਣੀ ਡਿਗਰੀ ਇਲੈਕਟ੍ਰੀਕਲ ਇੰਜੀਨੀਅਰ ਪ੍ਰਾਪਤ ਕੀਤੀ ਅਤੇ ਮੈਂ ਵੀ ਇਲੈਕਟ੍ਰੀਕਲ ਇੰਜੀਨੀਅਰ 'ਚ ਆਪਣਾ ਕੋਰਸ ਕਰ ਰਿਹਾ ਅਤੇ ਮੈਨੂੰ ਪੂਰਾ ਮਾਣ ਮਹਿਸੂਸ ਹੋ ਰਿਹਾ ਕਿ ਉਹ ਆਪਣੀ degree Guru Nanak Dev engineer college 'ਚ ਪੂਰੀ ਕਰਕੇ ਗਿਆ ਅਤੇ ਮੈਂ ਵੀ ਉਸੇ ਕਾਲਜ ਵਿੱਚ ਹਾਂ।
ਤੁਸੀਂ ਉਸੇ ਕਲਾਸਰੂਮ ਦੇ ਵਿੱਚ ਬੈਠੇ ਹੋ, ਹਨਾ, ਔਰ ਪ੍ਰੋਫੈਸਰ ਉਹੀ ਨੇ ਜਿਨ੍ਹਾਂ ਨੇ ਸਿੱਧੂ ਮੂਸੇਵਾਲਾ ਨੂੰ ਪੜ੍ਹਾਇਆ। ਕਿਵੇਂ ਦੇਖਦੇ ਹੋ?
ਮਤਲਬ ਵਧੀਆ ਪੜ੍ਹਾਉਂਦੇ ਆ ਜੀ ਸਰ। ਅਤੇ ਚਲੋ ਜੋ ਹੋਇਆ ਬਹੁਤ ਮਾੜਾ ਹੋਇਆ। ਸਾਡੇ ਸੀਨੀਅਰ ਸੀਗੇ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ, ਜੋ ਕਿ ਜਿਹੜੇ ਨਾਮ ਨਾਲ ਜਾਣੇ ਜਾਂਦੇ ਆ। ਦੋ ਹਜ਼ਾਰ ਸੋਲਾਂ ਪਾਸ ਆਊਟ ਆ ਅਤੇ ਇਲੈਕਟ੍ਰੀਕਲ 'ਚ ਕਾਫੀ ਉਹਨਾਂ ਦਾ ਵਧੀਆ ਸਕੋਰ ਰਿਹਾ ਆ ਅਤੇ ਬਾਕੀ ਲਿਖਤ ਤਾਂ ਬਹੁਤ ਵਧੀਆ ਸੀ ਉਹਨਾਂ ਦੀ ਜੀ, ਤਾਂ ਹੀ ਪੂਰੇ ਵਰਲਡ 'ਚ ਉਹਨਾਂ ਦਾ ਚੱਲ ਰਿਹਾ ਆ ਨਾਮ, ਹਜੇ ਤੱਕ ਚੱਲ ਰਿਹਾ।
ਜਿੰਨੇ ਵੀ ਦਰਸ਼ਕ ਹੈ, ਕਦੀ ਵੀ ਇਹ ਕਲਾਸਰੂਮ ਦੀਆਂ ਤਸਵੀਰਾਂ ਤੁਸੀਂ ਨਹੀਂ ਦੇਖੀਆਂ ਹੋਣਗੀਆਂ, ਚਾਹੇ ਅਸੀਂ ਇਸ ਕਲਾਸਰੂਮ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਕਿਉਂਕਿ ਉਹ ਤਸਵੀਰਾਂ ਜਿਹੜੀਆਂ ਇਸ ਕਲਾਸਰੂਮ ਦੇ ਨਾਲ ਕਈ ਯਾਦਾਂ ਵੀ ਜੁੜੀਆਂ ਨੇ। ਇਹ ਟੇਬਲ ਤੇ ਤੁਸੀਂ ਜਿਹੜਾ ਬੈਂਚ ਹੈ, ਕਿਉਂਕਿ ਇਹ ਬੈਂਚ ਦੇ ਨਾਲ ਜਿਹੜਾ ਸਿੱਧੂ ਮੂਸੇਵਾਲਾ ਬੈਠਦਾ ਸੀ, ਔਰ ਪਰ ਇਹ ਬੈਂਚ ਬਿਲਕੁਲ ਨਾਲ ਦਾ ਜਿੱਥੇ ਸਿੱਧੂ ਮੂਸੇਵਾਲਾ ਦੀਆਂ ਤਸਵੀਰਾਂ ਪੈਨ ਦੇ ਨਾਲ ਬਣਾਈਆਂ ਬਣਾਈਆਂ ਹੋਈਆਂ ਵਿਦਿਆਰਥੀਆਂ ਨੇ। ਜਿਹੜੇ ਨਵੇਂ ਵਿਦਿਆਰਥੀ ਨੇ ਉਹ ਇਸ ਕਲਾਸਰੂਮ ਦੇ ਵਿੱਚ ਜਦੋਂ ਵੀ ਆਉਂਦੇ ਨੇ ਤਾਂ ਯਾਦ ਜ਼ਰੂਰ ਕਰਦੇ ਨੇ ਸਿੱਧੂ ਮੂਸੇਵਾਲੇ ਨੂੰ। ਔਰ ਤੁਸੀਂ ਦੇਖ ਸਕਦੇ ਹੋ ਕਿ ਕੁਝ ਲਿਖਿਆ ਵੀ ਹੈਗਾ, ਉਹ ਦਿਲ ਦਾ ਨਹੀਂ ਮਾੜਾ ਸੀ, ਇਹੋ ਜਿਹੇ ਲਫ਼ਜ਼ ਜਿਹੜੇ ਨੇ ਉਹ ਇਸ ਬੈਂਚ ਦੇ ਉੱਤੇ ਲਿਖੇ ਹੋਏ ਨੇ ਔਰ ਪੈਨ ਦੇ ਨਾਲ ਕਾਫੀ ਖੂਬਸੂਰਤ ਤਸਵੀਰਾਂ ਬਣਾਈਆਂ ਹੋਈਆਂ ਨੇ। ਇਹ ਤਸਵੀਰਾਂ ਬਿਆਨ ਕਰਨਾ ਆਪਣੇ ਆਪ ਦੇ ਵਿੱਚ ਬੜਾ ਔਖਾ, ਕਿਉਂਕਿ ਅੱਜ ਚਾਹੇ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਸਾਡੇ ਵਿੱਚ ਨਹੀਂ ਹੈ, ਪਰ ਉਹਨਾਂ ਦੇ ਨਾਲ ਜੁੜੀਆਂ ਯਾਦਾਂ ਇਸ ਕਲਾਸਰੂਮ ਦੇ ਵਿੱਚ, ਇਸ ਕਾਲਜ ਦੇ ਨਾਲ ਕਈ ਯਾਦਾਂ ਜੁੜੀਆਂ ਨੇ। ਮੈਂ ਉਸ ਉਹਨਾਂ ਪ੍ਰੋਫੈਸਰ ਦੇ ਨਾਲ ਵੀ ਗੱਲਬਾਤ ਕਰਾਂਗਾ ਜਿਹੜੇ ਪ੍ਰੋਫੈਸਰ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਨੂੰ ਪੜ੍ਹਾਉਂਦੇ ਰਹੇ ਇਸ ਕਲਾਸਰੂਮ ਦੇ ਵਿੱਚ, ਔਰ ਕਿਵੇਂ ਦਾ ਸੁਭਾਅ ਸੀ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦਾ, ਉਹ ਅਸੀਂ ਇਹਨਾਂ ਕੋਲੋਂ ਪੁੱਛਾਂਗੇ। ਔਰ ਇਸ ਕਲਾਸਰੂਮ ਦੇ ਵਿੱਚ ਅੱਜ ਵੀ ਚਾਹੇ ਤੁਸੀਂ ਪੜ੍ਹਾ ਰਹੇ ਹੋ, ਪਰ ਅੱਜ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਸਾਡੇ ਵਿੱਚ ਨਹੀਂ, ਇਹ ਵਿਦਿਆਰਥੀ ਸਾਰੇ ਨਵੇਂ ਨੇ। ਮੈਂ ਬੈਂਚਾਂ ਤੇ ਦੇਖਿਆ ਕਿ ਬੈਂਚਾਂ ਦੇ ਉੱਤੇ ਤਸਵੀਰਾਂ ਬਣਾਈਆਂ ਹੋਈਆਂ ਨੇ। ਅੱਛਾ, ਕਿਵੇਂ ਲੱਗਦਾ? ਕਿਉਂਕਿ ਬੜਾ ਔਖਾ ਹੈ ਬਿਆਨ ਕਰਨਾ ਵੀ, ਕਿਉਂਕਿ ਇਹੋ ਜਿਹੇ ਵਾਰਦਾਤ ਵਾਪਰੀ, ਉਹਨਾਂ ਦਾ ਕਤਲ ਹੋ ਗਿਆ, ਔਰ ਅੱਜ ਇਸ ਕਲਾਸਰੂਮ ਦੇ ਨਾਲ ਅਸੀਂ ਉਹਨਾਂ ਯਾਦਾਂ ਨੂੰ ਪਹੁੰਚਾ ਰਹੇ ਹਾਂ ਆਪਣੇ ਦਰਸ਼ਕਾਂ ਤੱਕ। ਤੁਸੀਂ ਕਿਵੇਂ ਦੇਖਦੇ ਹੋ, ਅੱਜ ਉਹੋ ਜਿਹੇ ਸਟੂਡੈਂਟ ਆ ਰਹੇ ਨੇ ਤੁਹਾਡੇ ਕੋਲ?
ਸਟੂਡੈਂਟ ਤਾਂ ਉਸ ਟਾਈਪ ਦੇ ਨਹੀਂ ਆ ਰਹੇ, ਪਰ ਉਹ ਇਹ ਅਲੱਗ ਹੀ ਸ਼ੌਂਕ ਸੀ ਕਿਉਂਕਿ ਉਹ ਸਕੂਲ ਟਾਈਮ ਤੋਂ ਹੀ ਸਿੰਗਿੰਗ ਦਾ ਸ਼ੌਂਕ ਰੱਖਦਾ ਸੀ। ਦੋ ਹਜ਼ਾਰ ਬਾਰਾਂ ਨੂੰ ਐਡਮਿਸ਼ਨ ਲਈ ਉਹਨੇ ਤੇ ਥਰਡ ਈਅਰ 'ਚ ਮੈਂ ਇੱਥੇ ਇਹੀ ਸਬਜੈਕਟ ਪੜ੍ਹਾਇਆ ਜਿਹੜਾ ਇਹਨਾਂ ਨੂੰ ਪੜ੍ਹਾ ਰਿਹਾ ਪਾਵਰ ਸਿਸਟਮ ਵਨ। ਦੋ ਹਜ਼ਾਰ ਬਾਰਾਂ ਤੋਂ ਸੋਲਾਂ ਤੱਕ ਉਹਨੇ ਇੱਥੇ ਡਿਗਰੀ ਕੀਤੀ। ਉਹ ਇੱਕ ਬਹੁਤ ਵਧੀਆ ਸਟੂਡੈਂਟ ਸੀ।
ਟੀਚਰ ਦੀ ਰਿਸਪੈਕਟ ਕਰਦਾ ਸੀ ਤੇ ਉਹ 'ਚ ਇੱਕ ਲਾਈਨ 'ਚ ਮੈਂ ਦੱਸ ਸਕਦਾ, he had purity in his heart, sincerity in his work and clarity in his mind, because he was clear what to write and what not to write. He was not writing about girls and any other vulgar things. So he was clear what to write. And he was, people are saying that he was promoting the uh,
ਥੋੜਾ ਥੋੜਾ ਆਪਾਂ ਪੰਜਾਬੀ ਦੇ ਵਿੱਚ ਗੱਲ ਕਰਾਂਗੇ ਕਿਉਂਕਿ ਅ, ਅ, ਜਿੰਨੇ ਵੀ ਦਰਸ਼ਕ ਆ।
ਹਥਿਆਰਾਂ ਨੂੰ ਪ੍ਰਮੋਟ ਕਰਦਾ ਸੀ, ਪਰ ਉਹ ਹਥਿਆਰਾਂ ਦੀ ਵੈਲਿਊ ਵੀ ਸਮਝਦਾ ਸੀ, ਕਿਉਂਕਿ ਉਹਨੇ ਕਿਹਾ ਸੀ ਹਥਿਆਰਾਂ ਨੂੰ ਅਹ, ਕਿਸੇ ਦੇ ਅਟੈਕ ਕਰਨ ਲਈ ਨਹੀਂ, ਆਪਣੀ ਰੱਖਿਆ ਲਈ ਉਹਨੇ ਰੱ- ਰੱਖਿਆ ਸੀ। ਪਹਿਲਾਂ ਉਹਨੂੰ ਸ਼ੌਂਕ ਸੀ, ਫਿਰ ਉਸਨੇ ਆਪਣੀ ਹਿਫਾਜ਼ਤ ਲਈ ਇਹਨੂੰ ਹਥਿਆਰਾਂ ਨੂੰ ਯੂਜ਼ ਕਰਨ ਲਈ ਰੱਖਿਆ ਸੀ, ਕਿਉਂਕਿ ਉਹਨੂੰ ਧਮਕੀਆਂ ਆ ਰਹੀਆਂ ਸੀ।
ਅੱਛਾ ਅੱਛਾ ਰੁਪਿੰਦਰ ਜੀ, ਅ, ਜਦੋਂ ਕਲਾਸਰੂਮ ਦੇ ਵਿੱਚ ਆਂਦਾ ਸੀ, ਤੁਸੀਂ ਅਕਸਰ ਅ, ਦੇਖਦੇ ਹੋਣੇ ਹੋ, ਕਿਵੇਂ ਦਾ ਸੁਭਾਅ ਸੀ?
ਜਦੋਂ ਵੀ ਮੈਨੂੰ ਬਾਹਰ ਵੀ ਮਿਲਦਾ ਸੀ, ਪੈਰੀ ਹੱਥ ਜ਼ਰੂਰ ਲਾਉਂਦਾ ਸੀ। ਲੈਬ ਅਟੈਂਡੈਂਟ ਦੇ ਵੀ ਪੈਰੀ ਹੱਥ ਲਾਉਂਦਾ ਸੀ, ਇੰਨੀ ਰਿਸਪੈਕਟ ਕਰਦਾ ਸੀ।
ਅੱਛਾ,
ਤੇ ਜਨਰਲੀ ਉਹ ਪਿੱਛੇ ਬੈਠਦਾ ਸੀ, ਕਲਾਸਾਂ ਘੱਟ ਲਗਾਉਂਦਾ ਸੀ, ਵੈਸੇ ਪੂਰੀ ਅਟੈਂਡੈਂਸ ਮਸੇ ਪੂਰੀ ਕਰਦੇ ਸੀ।
ਮੈਂ ਮੈਂ ਮੈਨੂੰ ਮੇਰੇ ਜ਼ਿਹਨ ਦੇ ਵਿੱਚ ਉਹੀ ਆ ਰਿਹਾ ਹੈ, ਅ, ਜਦੋਂ ਬੱਚਾ ਜ਼ਿਆਦਾ ਕਹਿੰਦੇ ਕਮਜ਼ੋਰ ਹੁੰਦਾ ਜਾਂ ਅ, ਡਰ ਦੇ ਮਾਰੇ ਪ੍ਰੋਫੈਸਰ ਤੋਂ ਉਹ ਬ- ਪਿੱਛੇ ਹੀ ਬੈਠਦਾ, ਤੁਹਾਡੇ ਕੋਲ ਡਰਦਾ ਸੀ?
ਨਹੀਂ, ਉਹ ਸਾਰਿਆਂ ਦੀ ਰਿਸਪੈਕਟ ਕਰਦਾ ਸੀ, ਡਰਦਾ ਨਹੀਂ, ਸ਼ਾਈ ਸੀ।
ਪਰ ਪਿੱਛੇ ਬੜਾ ਬੈਠਦਾ ਸੀ ਉਹ।
ਕਿਉਂਕਿ ਪਿੱਛੇ ਉਹ ਨਾਲ ਇੱਕ ਸਟੂਡੈਂਟ ਸੀ ਸਹਿਜ, ਉਹ ਉਹਨੂੰ ਗਾਈਡ ਕਰਨ ਦਾ ਸੀ, ਕਲਾਸ ਘੱਟ ਲਾਉਂਦਾ ਸੀ, ਮਤਲਬ ਪੰਜਾਹ ਪਰਸੈਂਟ ਜਾਂ ਸੱਠ ਪਰਸੈਂਟ ਮਸੇ ਕਲਾਸ ਲਾਉਂਦਾ ਸੀ, ਬਾਕੀ ਆਪਣੀ ਪ੍ਰੈਕਟਿਸ ਕਰਦਾ ਸੀ। ਤੇ ਕਿਸੇ ਸਬਜੈਕਟ 'ਚ ਉਹਦੀ ਰੀਪੇਅਰ ਨਹੀਂ ਆਈ ਅਜੇ ਤੱਕ। ਟੋਟਲ ਉਹਦੇ ਅਠਾਸੀ ਪੁਆਇੰਟ ਅੱਠ ਪਰਸੈਂਟ ਮਾਰਕਸ ਆਏ ਓਵਰਆਲ ਤੇ ਲਾਸਟ ਸਮੈਸਟਰ 'ਚ ਉਹਦੇ ਬਿਆਸੀ ਪਰਸੈਂਟ ਮਾਰਕਸ ਆਏ ਲਾਸਟ।
ਇਲੈਕਟ੍ਰੀਕਲ ਇੰਜੀਨੀਅਰਿੰਗ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਕਿੰਨੇ ਸਾਲ ਤੱਕ ਅ, ਜਿਹੜਾ ਹੈ ਉਹ ਰਿਹਾ?
ਉਹ ਦੋ ਹਜ਼ਾਰ ਬਾਰਾਂ ਤੋਂ ਸੋਲਾਂ ਦਾ ਡਿਗਰੀ ਕੀਤੀ ਉਹਨੇ, ਸੋਲਾਂ ਜੁਲਾਈ ਤੱਕ ਉਹਦਾ ਕੋਰਸ ਸੀ, ਪਰ ਉਹ ਸੋਲਾਂ ਦੋ ਹਜ਼ਾਰ ਸੋਲਾਂ ਦਸੰਬਰ ਚ ਇਹਨੇ ਇੱਥੋਂ ਛੱਡਿਆ, ਕਿਉਂਕਿ ਉਹ ਰਿਆਜ਼ ਕਰਦਾ ਰਿਹਾ ਇੱਥੇ ਪ੍ਰਾਈਵੇਟਲੀ ਤੇ ਗੇਟ ਦਾ ਉਹਨੇ ਪੇਪਰ ਵੀ ਦਿੱਤਾ ਸੀ ਤਾਂ ਕਿ ਐਮਟੈਕ ਕਰ ਸਕੇ।
ਕਿੰਨੇ ਤੁਹਾਨੂੰ ਕਿਹੋ ਜਿਹਾ ਨੇਚਰ ਉਸ ਦੇ ਵਿੱਚ, ਇੱਕ ਮੈਂ ਸਵਾਲ ਪੁੱਛਾਂ ਕਿ ਕੰਪਲੀਟ ਸਿੱਧੂ ਮੂਸੇਵਾਲਾ ਦੇ ਵਿੱਚ ਤੁਹਾਨੂੰ ਇਹ ਵੇਖਣ ਨੂੰ ਮਿਲਿਆ ਕਦੀ ਕਿ ਬੜਾ ਵੱਡਾ ਪੰਜਾਬੀ ਸਿੰਗਰ ਜਾਂ ਮਸ਼ਹੂਰ ਸਟਾਰ ਬਣੇਗਾ ਉਸ ਵੇਲੇ?
ਉਸ ਟਾਈਮ ਨਹੀਂ ਲੱਗਦਾ ਸੀ, ਥਰਡ ਈਅਰ 'ਚ ਨਹੀਂ ਲੱਗ ਰਿਹਾ ਸੀ। ਥਰਡ ਈਅਰ 'ਚ ਪਹਿਲੀ ਵਾਰ ਸਟੇਜ ਤੇ ਗਿਆ ਸੀ। ਪਹਿਲਾਂ ਬਹੁਤ ਸ਼ਾਈ ਸੀ, ਸਟੈਮਰ ਵੀ ਕਰਦਾ ਸੀ ਸੈਕਿੰਡ ਈਅਰ 'ਚ, ਚੰਗੀ ਤਰ੍ਹਾਂ ਬੋਲ ਵੀ ਨਹੀਂ ਸਕਦਾ ਸੀ, ਸਟੈਮਰ ਕਰਦਾ ਸੀ ਜ਼ਿਆਦਾ ਸ਼ਾਈਨੈਸ ਕਰਕੇ ਜਾਂ ਉਹਦੇ ਪਾਵਰਟੀ ਕਰਕੇ ਪਿੱਛੋਂ, ਕਿਉਂਕਿ ਉਹ ਮੈਨੂੰ ਦੱਸਦਾ ਸੀ ਕਿ ਫੀਸ ਦੇਣੀ ਵੀ ਉਹਨੂੰ ਮੁਸ਼ਕਿਲ ਸੀ, ਜਿਹੜੀ ਸਿੱਖਦਾ ਸੀ ਨਾ, ਪਿੱਛੋਂ ਪੰਜ ਹਜ਼ਾਰ ਰੁਪਏ ਫੀਸ ਦੇਣੀ ਸੀ, ਉਹ ਵੀ ਨਹੀਂ ਸੀ ਉਹਦੇ ਕੋਲ। ਤੇ ਉਹਨੇ ਫਿਰ ਮੈਨੂੰ ਜਦੋਂ ਹੁਣ ਆਇਆ ਦੋ ਹਜ਼ਾਰ ਇੱਕੀ 'ਚ, ਮੈਂ ਉਹਨੂੰ ਬੁਲਾਇਆ ਤੇ ਉਹਨੇ ਮੈਨੂੰ ਇਹ ਕਿਹਾ ਸੀ, ਮੈਂ ਤੁਹਾਨੂੰ ਇੱਕ ਕਰੋੜ ਰੁਪਇਆ ਦੇਵਾਂਗਾ, ਸਟੂਡੈਂਟਸ, ਗਰੀਬ ਸਟੂਡੈਂਟ ਦੀ ਹੈਲਪ ਕਰਨੀ ਹੈ। ਮੈਂ
ਆਖਰੀ ਵਾਲੀ ਮੁਲਾਕਾਤ ਜਦੋਂ ਹੋਈ, ਕਦੋਂ ਹੋਈ ਸੀ?
ਟਵੰਟੀਥ ਮਾਰਚ ਦੋ ਹਜ਼ਾਰ ਇੱਕੀ ਨੂੰ ਅਲੂਮਨਾਈ ਇੰਟਰੈਕਸ਼ਨ ਤੇ ਮੈਨੂੰ ਫੋਨ ਕੀਤਾ ਸੀ।
ਦੋ ਹਜ਼ਾਰ ਇੱਕੀ ਨੂੰ।
ਉਦੋਂ ਸ਼ੂਟਿੰਗ ਚੱਲ ਰਹੀ ਸੀ ਅੰਮ੍ਰਿਤਸਰ ਉਹਦੀ। ਦੋ ਤਿੰਨ ਦਿਨ ਪਹਿਲਾਂ ਫੋਨ ਕੀਤਾ, ਸੋਲਾਂ ਤਰੀਕ ਸ਼ਾਇਦ ਕੀਤਾ ਸੀ, ਤੇ ਉਹਨੇ ਬਿਲਕੁਲ ਨਾ ਨਹੀਂ ਕੀਤੀ, ਉਸੇ ਲਈ ਮੰਨ ਗਿਆ। ਕਹਿੰਦਾ ਮੈਨੂੰ ਪਹਿਲੀ ਵਾਰੀ ਕਾਲਜ ਨੇ ਮਾਨ ਦਿੱਤਾ, ਮੈਂ ਜ਼ਰੂਰ ਆਵਾਂਗਾ, ਸ਼ੂਟਿੰਗ ਦੇ ਆਡੀਸ਼ਨ ਬਾਅਦ ਚ ਹੋ ਜਾਣਗੇ।
ਮਤਲਬ ਉਸ ਵੇਲੇ ਪੰਜ ਹਜ਼ਾਰ ਰੁਪਈਆ ਪੰਜ ਹਜ਼ਾਰ ਰੁਪਈਆ ਦੇਣ ਵਾਸਤੇ ਫੀਸ ਨਹੀਂ ਸੀ ਤੇ ਜਦੋਂ ਦੋ ਹਜ਼ਾਰ ਇੱਕੀ 'ਚ ਤੁਹਾਡੇ ਨਾਲ ਮੁਲਾਕਾਤ ਕੀਤੀ ਤਾਂ ਇੱਕ ਕਰੋੜ ਰੁਪਏ ਦੀ
ਇੱਕ ਨਾਈਟ ਪਹਿਲਾਂ ਆ ਗਿਆ ਸੀ। ਇੱਕ ਕਰੋੜ ਰੁਪਏ ਨੂੰ। ਹਾਂਜੀ, ਕਹਿੰਦੇ ਬਸ ਗਰੀਬ ਸਟੂਡੈਂਟਸ ਦੇਣੇ ਜਿਨ੍ਹਾਂ ਦੇ ਪੇਰੈਂਟਸ ਨਹੀਂ ਹੈਗੇ ਜਾਂ ਜਿਹੜੇ ਇੰਟੈਲੀਜੈਂਟ ਹੈ, ਜਿਹੜੇ ਆਪਣੀ ਫੀਸ ਨਹੀਂ ਦੇ ਸਕਦੇ, ਉਹਨਾਂ ਦੀ ਹੈਲਪ ਕਰਨ ਲਈ ਮੈਂ ਸਕਾਲਰਸ਼ਿਪ।
ਫਿਰ ਉਹ ਦਿੱਤੀ ਦਿੱਤਾ ਇੱਕ ਕਰੋੜ,
ਪਰ ਮੈਂ ਉਸ ਵੇਲੇ ਮਨਾ ਕਰਤਾ, ਮੈਂ ਜਦੋਂ ਲੋੜ ਹੋਏਗੀ ਉਦੋਂ ਮੰਗ ਲਾਂਗੇ, ਕਿਉਂਕਿ ਮੈਨੂੰ ਆ ਰਹੇ ਸੀ ਪੈਸੇ ਪਿੱਛੋਂ ਛਿਆਨਵੇਂ।
ਪਰ ਫਿਰ ਉਸ ਤੋਂ ਬਾਅਦ ਉਹ ਵਾਰਦਾਤ ਵਾਪਰ ਗਈ।
ਹਾਂਜੀ, ਉਹਨੇ ਮੈਨੂੰ ਮੈਰਿਜ ਤੇ ਵੀ ਆਪਣੇ ਇਨਵਾਈਟ ਕੀਤਾ ਸੀ, ਕਹਿੰਦਾ ਮੈਂ ਜਲਦੀ ਮੈਰਿਜ ਕਰਾ ਰਿਹਾ ਤੇ ਜ਼ਰੂਰ।
ਤੁਸੀਂ ਆਉਣਾ। ਹੁਣ ਬੜਾ ਦੁੱਖ ਹੋ ਰਿਹਾ, ਪੂਰਾ ਨਹੀਂ ਹੋ ਸਕਦਾ ਸੁਪਨਾ।
ਸੋ ਇਹ ਉਹ ਪ੍ਰੋਫੈਸਰ ਨੇ ਜਿਨ੍ਹਾਂ ਦੀ ਅੱਖਾਂ ਦੇ ਵਿੱਚ ਹੰਝੂ ਆ ਆ ਗਏ ਨੇ ਕਿ ਅ, ਅੱਜ ਮਰਹੂਮ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਭਾਵੇਂ ਸਾਡੇ ਵਿੱਚ ਨਹੀਂ, ਪਰ ਅ, ਉਹ ਉਸ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੇ ਨਾਲ ਯਾਦਾਂ ਜ਼ਰੂਰ ਜੁੜੀਆਂ ਨੇ ਇਸ ਕਲਾਸਰੂਮ ਦੀਆਂ ਔਰ ਇਸ ਬੈਂਚ ਦੀਆਂ, ਜਿਹੜੇ ਬੈਂਚ ਤੇ ਉਹ ਬੈਠਦਾ ਸੀ, ਕਿਉਂਕਿ ਮੈਂ ਉਹ ਤਸਵੀਰਾਂ ਵੀ ਦਿਖਾਈਆਂ ਬੈਂਚ ਦੇ ਉੱਤੇ। ਜਿਹੜੇ ਹੁਣ ਨਵੇਂ ਸਟੂਡੈਂਟ ਆ ਰਹੇ ਨੇ, ਕਿਧਰੇ ਨਾ ਕਿਧਰੇ ਉਹ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਨੂੰ ਯਾਦ ਕਰਕੇ ਇਸੇ ਕਲਾਸਰੂਮ ਦੇ ਵਿੱਚ ਉਹ ਉਹਨਾਂ ਉਸ ਦੀਆਂ ਤਸਵੀਰਾਂ ਉਸ ਬੈਂਚ ਤੇ ਬਣਾ ਬਣਾਉਂਦੇ ਨੇ ਔਰ ਯਾਦ ਕਰਦੇ ਨੇ। ਸੋ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰਨੀਆਂ ਬੜੀਆਂ ਔਖੀਆਂ ਨੇ, ਕਿਉਂਕਿ ਜਿੰਨੇ ਵੀ ਫੈਨ ਫੋਲੋਇੰਗ ਹੈ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੀ, ਉਹ ਵੀ ਕਾਫੀ ਅ, ਪਿਛਲੇ ਜਦੋਂ ਇਹ ਵਾਰਦਾਤ ਵਾਪਰੀ ਉਸ ਤੋਂ ਬਾਅਦ ਕਾਫੀ ਮਾਯੂਸੀ ਦੇ ਵਿੱਚ ਨੇ। ਔਰ ਮੈਂ ਵਿਦਿਆਰਥੀਆਂ ਦੇ ਨਾਲ ਵੀ ਗੱਲਬਾਤ ਕੀਤੀ, ਵਿਦਿਆਰਥੀਆਂ ਦਾ ਆਖਣਾ ਕਿ ਉਹਨਾਂ ਨੂੰ ਕਾਫੀ ਮਾਣ ਮਹਿਸੂਸ ਹੁੰਦਾ। ਔਰ ਮੈਂ ਇੱਕ ਵਾਰ ਫਿਰ ਉਹੀ ਟੇਬਲ, ਉਹੀ ਮੇਜ਼ ਤੁਹਾਨੂੰ ਦਿਖਾਵਾਂਗਾ। ਇਸ ਬੈਂਚ ਦੇ ਨਾਲ ਮੈਂ ਖੜਾ। ਅੱਜ ਚਾਹੇ ਇਹ ਵਿਦਿਆਰਥੀ ਨਵਾਂ, ਪਰ ਇਸ ਬੈਂਚ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਮਰਹੂਮ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ, ਪੰਜਾਬ ਦਾ ਮਸ਼ਹੂਰ ਸਿੰਗਰ, ਜਿਸ ਨੇ ਇੱਥੇ ਆਪਣੀ ਡਿਗਰੀ ਹਾਸਲ ਕੀਤੀ।